ਹੋਰ ਪੁੱਤ ਕੀ ਕਰੀ ਜੰਨੀ ਆ?
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ੍ਰੀ ਅਕਾਲ।
ਹੋਰ ਕੀ ਕਰਦੇ ਆਏ ਹੋ?
ਕੁਛ ਨੀ ਕਰਨਾ ਕੀ ਆ, ਤੇਰੇ ਵਾਂਗੂ ਸਬਜ਼ੀ ਵੱਢ ਕੱਟ ਕੇ ਆਈ ਆ।
ਮੈਂ ਆਂਟੀ ਜੀ ਚਟਨੀ ਬਣਾਉਣ ਲੱਗੀ ਜੇ।
ਆਹੋ ਕਿ ਸਬਜ਼ੀਆਂ ਦੇ ਬਿਨਾਂ ਬਾਹਰ ਤੋਂ ਆ ਜਾਂਦੀਆਂ ਵਾ ਤੇ ਉਹਨਾਂ ਨੂੰ ਵੀ ਦਵਾਈਆਂ ਵਾਲੀਆਂ ਹੁੰਦੀਆਂ, ਖਾਧੀਆਂ ਜਾਂਦੀਆਂ ਨਹੀਂ ਆ। ਦਾਲਾਂ ਤੇ ਉਹ ਵੀ ਨੀ ਜੀਅ ਕਰਦਾ ਖਾਣ ਨੂੰ, ਤੇ ਚਟਣੀ ਆ ਤੇ ਚਟਣੀ ਨਾਲ ਸਗੋਂ ਰੱਜ ਕੇ ਰੋਟੀ ਖਾ ਲਈਦੀ।
ਹਾਂਜੀ ਆਂਟੀ। ਹਾਂਜੀ।
ਹੋਰ ਸੁਣਾ, ਮੰਮੀ ਠੀਕ ਆ ਹੁਣ?
ਹਾਂਜੀ, ਮੰਮੀ ਠੀਕ ਜੇ, ਮੰਮੀ ਅੰਦਰ ਹੀ ਤੇ ਉਹਨਾਂ ਦਾ ਨਾ ਦਵਾਈਆਂ ਖਾ ਖਾ ਕੇ ਮੂੰਹ ਬੇਸਵਾਦਾ ਜਿਹਾ ਹੋਇਆ ਸੀ ਤੇ ਮੈਂ ਕਿਹਾ ਸੀ ਤੇ ਮੈਂ ਕਿਹਾ ਸੀ ਉਹਨਾਂ ਨੂੰ ਅੱਜ ਪੂਤਨੇ ਦੀ ਚਟਨੀ ਕੁੱਟ ਕੇ ਦਿੰਨੀ ਆ, ਥੋੜਾ ਚੰਗਾ ਜਿਹਾ ਲੱਗੇਗਾ।
ਹਾਂ, ਦਵਾਈਆਂ ਨਾਲ ਹੋ ਜਾਂਦਾ ਕੌੜਾ ਕੇ। ਹੂੰ। ਵੇਖ ਲਾ, ਹੁਣ ਤੇਰੀ ਲੋੜ ਪਈ ਨਾ, ਬੜੀ ਧੀ ਨੂੰ ਫੋਨ ਕਰਦੀ, ਫਲਾਨੀ ਗੱਲ ਏਦਾਂ, ਢੀਂਗੜੀ ਏਦਾਂ। ਹੁਣ ਫੇਰ ਵੀ ਨੋਵਾਂ ਹੀ ਆਖੇ ਲੱਗਦੀਆਂ ਨਾ।
ਇਹ ਤਾਂ ਆਂਟੀ ਬੰਦੇ ਨੂੰ ਆਪ ਚਾਹੀਦੀ ਕਿ ਨਹੀਂ, ਦੱਸਣ ਨਾਲ ਤੇ ਕੁੱਝ ਹੁੰਦਾ ਨੀ ਆ, ਤੇ ਸਿਆਣੇ ਬਿਆਣੇ ਹੀ ਤੇ ਕਹਿਣਾ ਨਹੀਂ ਹੋਣਾ ਕੁੱਝ, ਇਹ ਆਪ ਚਾਹੀਦੀ ਸੀ ਸੋਚ ਇਹਨਾਂ ਨੂੰ।
ਆਹੋ ਇਹ ਹੂੰ।
ਚਲੋ ਕੀਤਾ ਸੀ ਮੈਂ ਦੀਦੀ ਨੂੰ ਫੋਨ ਅੱਜ।
ਚਾਹੀਦੀ ਕਾਹਦੀ ਮਾਤਾ ਤੇ ਜਦੋਂ ਆਂਦੇ ਹੁੰਦੇ ਬੰਦੇ ਤੇ ਪੜਦਾ ਪੈ ਜੇ ਨਾ, ਹੁਣ ਪਛਤਾਉਂਦੀ ਹੋਣੀ ਆ ਵੀ ਮੈਂ ਕੱਲ ਨੂੰ ਤੇਰੇ ਨਾਲ ਇਹੋ ਜਿਹਾ ਕੁਛ ਕਰਦੀ ਰਹੀ, ਧੀਆਂ ਪੁੱਤਾਂ ਬਦਲੇ ਤੇਰੇ ਨਾਲ ਕਰਦੀ ਰਹੀ ਏਦਾਂ।
ਹਾਂਜੀ। ਚੱਲ ਕੋਈ ਗੱਲ ਨੀ ਆਂਟੀ, ਰੱਬ ਨੇ ਅੱਜ ਨੀ ਤੇ ਕੱਲ ਸੁਣੂਗਾ ਹੀ ਨਾ, ਫਿਰ ਕੀ ਹੋਇਆ। ਤੁਹਾਨੂੰ ਤੇ ਪਤਾ ਹੀ ਆ, ਤੁਰਦੇ ਫਿਰਦੇ ਰਹਿੰਦੇ ਸੀ ਇੱਧਰ ਉੱਧਰ, ਤੇ ਹੁਣ ਜਿਹੜਾ ਮੰਜੀ ਤੇ ਹੀ ਪਏ ਨੇ, ਕਿੰਨੇ ਦਿਨ ਹੋ ਗਏ ਆ। ਮੈਂ ਤੇ ਰੱਬ ਗਾੜੀ ਅਰਦਾਸ ਦਈ ਕਰਨ ਆਂਟੀ ਵੀ ਜਲਦੀ ਜਲਦੀ ਮੰਮੀ ਠੀਕ ਹੋਣ ਤੇ ਵਿਹੜੇ 'ਚ ਤੁਰਨ ਫਿਰਨ ਤੇ ਘਰ ਦੀ ਰੌਣਕ ਹੀ ਆਏ ਵੀ ਹਨਾ। ਇਹਨਾਂ ਦੇ ਬਗੈਰ ਕੁਛ ਨੀ ਜੇ, ਮੈਂ ਤੇ ਕੱਲੀ ਬਸ ਕਦੀ ਅੰਦਰ ਤੇ ਕਦੀ ਬਾਹਰ।
ਹੂੰ।
ਤੇ ਚਲੋ ਆਪੇ ਠੀਕ ਹੋਣ ਤੇ ਤੁਰਨ ਫਿਰਨ ਵਿਹੜੇ 'ਚ ਕਿ ਨਹੀਂ।
ਹੂੰ, ਨੀ ਤੇਰੇ ਨਾਲ ਕਰਦੀ ਸੀ ਨਾ ਤੇ ਗਾੜੀ ਆਈ ਆ। ਵੇਖ ਲਾ, ਫਿਰ ਵੀ ਆਂਦੇ ਹੁੰਦੇ ਨਾ, ਜੇ ਕਿਸੇ ਨਾਲ ਕਰੀਏ ਨਾ ਤੇ ਉਹ ਦੇਣੀਆਂ ਲੈਣੀਆਂ ਇੱਥੇ ਹੀ ਆ। ਆਪਣੇ ਕਰਮ ਪੁੱਤ ਆਪ ਬਣਾਉਣੇ ਪੈਂਦੇ ਆ। ਕੀ ਆਂਦੇ ਹੁੰਦੇ ਸਿਆਣੇ, ਜਿੱਦਾਂ ਦਾ ਬੀਜਣਾ ਉਦਾਂ ਦਾ ਹੀ ਅਸੀਂ ਵੱਢਣਾ। ਮੈਂ ਤੇ ਬਥੇਰਾ ਸਮਝਾਉਂਦੀ ਰਹੀ ਇਹਨੂੰ ਵੀ ਚੱਲ ਨਾ ਕਰ, ਨਾ ਕਰ ਏਦਾਂ, ਪਰ ਨਾ, ਸਾਡਾ ਤੇ ਤੇਰੇ ਹੁੰਦਿਆਂ ਸਮਝਾਉਣ ਨਾਲ ਹੀ ਵਾਸਤਾ ਸੀ ਤੇ ਇਹਨੇ ਇੱਕ ਨੀ ਮੰਨੀ। ਹੁਣ ਬਥੇਰਾ ਸਮਝਾਇਆ, ਇਹ ਬੁੱਢੀ ਤੁਲ ਤੇ ਨਹੀਂ ਆਉਂਦੀ। ਕਿੱਥੇ, ਅੰਦਰ ਹੀ ਆ ਹੁਣ?
ਹਾਂਜੀ, ਅੰਦਰ ਹੀ ਆ।
ਉਸੇ ਬੈੱਡ ਤੇ ਪਈ ਆ?
ਹਾਂਜੀ।
ਚੱਲ ਮੈਂ ਤਾਂ ਪਤਾ ਲਵਾਂ।
ਚਲੋ ਮੈਂ ਜਰਾ ਕੁ ਪੂਤਨਾ ਤੋੜ ਲਿਆਵਾਂ।
ਆਹ ਮੈਂ ਪਤਾ ਲਵਾਂ।
ਭੈਣ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿੱਦਾਂ, ਠੀਕ ਹੁਣ?
ਆਹ ਠੀਕ ਆ, ਫਰਕ ਆ ਹੁਣ ਅੱਗੇ ਨਾਲ।
ਦਵਾਈ ਲਿਆਂਦੀ? ਦਵਾਈ ਫੇਰ?
ਆਹੋ, ਦਵਾਈ ਲਿਆਂਦੀ ਆ, ਫੇਰ ਵਿਖਾਲ ਕੇ ਆਏ ਆ, ਠੀਕ ਆ।
ਉਹ ਗੱਲ ਸਹਿ ਸੁਭਾਅ ਦੀ ਸੱਟ ਤੇ ਵੇਖ ਲੈ ਹੁੰਦੇ ਤੇ ਕਿੰਨੇ ਕੋਹਾਂ ਤੇ ਪਈਦਾ ਈ ਉਹ।
ਉਹ ਗੱਲ ਮੈਨੂੰ ਪਤਾ ਹੁੰਦਾ ਮੈਂ ਸੱਟ ਲੱਗਣੀ, ਮੈਂ ਨਾ ਹੀ ਥੱਲੇ ਉਤਰਦੀ ਤੇ ਨਾ ਸੱਟ ਲੱਗਦੀ, ਦਿਨਾਂ ਤੇ ਪੈ ਗਈ ਆ।
ਲੈ ਭੈਣ ਜੀ, ਮਾੜੇ ਵੇਲੇ ਦਾ ਪਤਾ ਲੱਗਦਾ। ਚੰਗੇ ਭਲੇ ਤੁਸੀਂ ਤੁਰੇ ਫਿਰਦੇ ਸੀ ਤੇ ਸੱਟ ਲੱਗ ਜਾਣੀ ਕੋਈ ਪਤਾ ਸੀ?
ਮਨਜੀਤ, ਕੀ ਪਤਾ ਸੀ ਮੈਨੂੰ ਮਾੜੀ ਘੜੀ ਦਾ ਵੀ ਮੇਰੇ ਤੇ ਵੀ ਇਹ ਵੇਲਾ ਆਉਣਾ। ਮੈਂ ਤਾਂ ਇਹਨਾਂ ਹੱਥਾਂ ਨਾਲ ਕਿਸੇ ਨਾਲ ਮਾੜਾ ਕੀਤਾ ਨੀ ਗਾ, ਨਾ ਕਿਸੇ ਨੂੰ ਮਾੜਾ ਆਖਿਆ। ਪਤਾ ਨਹੀਂ ਕਿਹੜੇ ਯੁੱਗ ਦਾ ਮੇਰੇ ਨਾਲ ਰੱਬ ਨੇ ਬਦਲਾ ਲਿਆ ਕਿਤੇ।
ਬਦਲਾ ਕਾਹਦਾ ਭੈਣ ਜੀ ਲੈਣਾ, ਇਹ ਕਰਮਾਂ 'ਚ ਹੋਊਗੀ ਸੱਟ, ਇੰਨਾ ਕੁ ਦੁੱਖ ਤੇ ਚੱਲ ਤੁਰੀ ਫਿਰਦੀ ਵਿਹੜੇ 'ਚ ਰੌਣਕ ਲੱਗੀ, ਹੁਣ ਵਿਹੜਾ ਭਾਂ ਭਾਂ ਕਰਦਾ ਈ ਓ।
ਇਹ ਤਾਂ ਇਸ ਤਰ੍ਹਾਂ ਹੁਣ ਕੀ ਕਰਨਾ ਫਿਰ, ਇਹ ਤਾਂ ਹੁਣ ਰੱਬ ਦੇ ਹੱਥ ਵੱਸ ਹੀ ਆ, ਜਦੋਂ ਉਹਨੇ ਠੀਕ ਕਰਨਾ ਆ। ਦਵਾਈ ਦਾਰੂ ਚੱਲਣ ਡਿਆ ਆ।
ਆਹ ਚੱਲ ਕੋਈ ਨਹੀਂ। ਆਇਆ ਸੀ ਕਵਲ ਦਾ ਫੋਨ?
ਕਵਲ ਤੇ ਫੋਨ ਕੀਤਾ ਹੀ ਨਹੀਂ, ਜਿਉਂ ਗਈ ਆ। ਮੁੰਡਾ ਜਿਉਂ ਬੋਲ ਕੇ ਆਇਆ ਉੱਥੋਂ ਤੇ ਉਹਨੇ ਨਾ ਫੋਨ ਕੀਤਾ ਨਾ ਆਪ ਹੀ ਆਈ ਆ।
ਆਹ ਤੇ ਤੇਰੇ ਸੱਟ ਦਾ ਵੀ ਨਹੀਂ ਪਤਾ ਲੱਗਾ ਉਹਨੂੰ?
ਸੱਟ ਦਾ ਪਤਾ ਲੱਗਾ, ਕੀਤਾ ਸੀ ਫੋਨ ਉਹਨੂੰ ਤੇ ਆਂਦੀ ਸੀ ਮੇਰੇ ਕੋਲ ਟਾਈਮ ਹੈ ਨੀਗਾ।
ਹੂੰ।
ਪਤਾ ਨਹੀਂ ਕਿਹੜੀ ਗੱਲ ਦਾ ਉਹਨੂੰ ਗੁੱਸਾ ਜਿਹੜੀ ਆਈ ਨਹੀਂ ਹਜੇ ਸੀ ਨਾ।
ਆਹੇ ਗੁੱਸੇ ਗਿਲੇ ਕਾਹਦੇ ਆ, ਚੱਲ ਮਾਂ ਨੂੰ ਸੱਟ ਲੱਗੀ, ਆ ਜਾਂਦੀ ਘੜੀ ਪਲ ਪਤਾ ਤੇ ਲੈਂਦੀ ਵੀ ਮੇਰੀ ਮਾਂ ਠੀਕ ਆ, ਕਿੱਦਾਂ ਵਾ ਕਿੱਦਾਂ ਨਹੀਂ।
ਕੀ ਪਤਾ ਹੁਣ ਕਿਹੜੀ ਗੱਲ ਦਾ ਉਹਨੂੰ ਗੁੱਸਾ ਆ।
ਨਹੀਂ ਚੱਲ ਧੀਆਂ ਦਾ ਕਾਹਦਾ ਭੈਣ ਜੀ ਗੁੱਸਾ ਹੁੰਦਾ ਵਾ, ਚਲੋ ਘੜੀ ਪਲ ਚਲੋ ਭੈਣ ਭਰਾਵਾਂ ਨੇ ਬੋਲਿਆ, ਭਰਾ ਹੀ ਬੋਲਿਆ, ਕੀ ਹੋ ਗਿਆ, ਤੇ ਚੱਲ ਆਉਂਦੀ ਤੇਰਾ ਪਤਾ ਲੈਂਦੀ, ਨਾਲੇ ਉਹਨਾਂ ਨੂੰ ਹਿਰਖ ਨਾ ਹੁੰਦਾ ਵੀ ਚੱਲ ਆਈ ਆ।
ਚੱਲ ਆਪੇ ਜੀ ਕਰੂਗਾ ਆ ਜਾਊਗੀ, ਮਰਜ਼ੀ ਆ ਉਹਦੀ, ਕਿਸੇ ਦਾ ਜ਼ੋਰ ਥੋੜ੍ਹਾ ਵਾ ਕਿਤੇ।
ਆਹੋ ਇਹ ਤੇ ਗੱਲ ਹੈ ਵਾ, ਜ਼ੋਰ ਥੋੜਾ ਕਿਸੇ ਤੇ।
ਚੱਲ ਜਿਹਨੂੰ ਮੈਂ ਮਾੜਾ ਆਂਦੀ ਸੀ ਹੁਣ ਉਹੀ ਮੈਨੂੰ ਸਾਂਭਦੀ ਆ। ਬਥੇਰਾ ਉਹਦੇ ਨਾਲ ਕਰਦੇ ਰਹੇ ਆ, ਪਰ ਫਿਰ ਵੀ ਚੱਲ ਅਖੀਰ ਬਾਕੀ ਉਹੀ ਨੀਗੀ ਆ ਤੇ ਕਰਨ ਡਈ ਮੇਰੀ ਸੇਵਾ ਉਦੋਂ ਦੀ।
ਨਹੀਂ ਵਾ ਵੇਖ ਭੈਣ ਜੀ, ਅਸਲੀ ਧੀਆਂ ਤੇ ਆਂਦੇ ਹੁੰਦੇ ਇਹੀ ਹੁੰਦੇ, ਆਪਣੀਆਂ ਤਾਂ ਅਸੀਂ ਤੋਰ ਦਿੰਦੇ, ਜਿਹੜੀਆਂ ਸੇੜ ਕੇ ਲਿਆਉਂਦੇ ਉਹੀ ਅਸਲੀ ਧੀਆਂ ਹੁੰਦੀਆਂ ਵਾ।
ਹਾਂ, ਹੈ ਤਾਂ ਇਸ ਤਰ੍ਹਾਂ ਹੀ ਆ, ਪਰ ਆਪਣੀ ਧੀ ਨੇ ਤਾਂ ਬੇਗਾਨੇ ਵਰ ਕੇ ਦਿਖਾਲਤਾ ਕਿਤੇ।
ਚੱਲ ਕੋਈ ਨਹੀਂ ਭੈਣ ਜੀ, ਦਿਲ ਤੇ ਨਾ ਲਾਈ ਕੋਈ ਗੱਲ, ਅੱਗੇ ਤੇਰੇ ਸੱਟ ਲੱਗ ਗਈ ਆ, ਇੱਕ ਟੀਕਾ ਰਿਐਕਸ਼ਨ ਕਰ ਗਿਆ ਤੇ ਸਿਹਤ ਤੇਰੀ ਦਿਨੋਂ ਦਿਨ ਕਮਜ਼ੋਰ ਹੋਈ ਜਾਂਦੀ ਆ। ਚੱਲ ਕੋਈ ਨਹੀਂ, ਕੁੜੀ ਦਾ ਘਰ ਵਾ, ਅੱਜ ਨਹੀਂ ਤੇ ਕੱਲ ਆਪੇ ਆਜੂ, ਗੁੱਸਾ ਹੋਊ ਦਿਲ 'ਚ ਤੇ ਕੋਈ ਨਹੀਂ, ਠੰਡਾ ਜਿੱਦਣ ਹੋ ਗਿਆ ਉਹਨੇ ਆਪੇ ਹੀ ਆ ਜਾਣਾ ਵਾ। ਤੇ ਚੱਲ ਹੁਣ ਚੰਗਾ ਮੈਂ ਜਾਵਾਂ, ਵੇਖਾਂ ਵਹੁਟੀਆਂ ਨੂੰ ਜਾ ਕੇ ਕੀ ਕਰਨ ਡੀਆਂ ਵਾ, ਤੇ ਧਿਆਨ ਰੱਖੀ ਆਪਣਾ ਹੁਣ।
ਹਾਂ, ਚੱਲ ਬਹਿ ਜਾ, ਚਲੀ ਜਾਣਾ ਕਿ।
ਨਹੀਂ ਮੈਂ ਜਾਵਾਂ, ਕੋਈ ਨਹੀਂ, ਤੂੰ ਹੁਣ ਧਿਆਨ ਰੱਖੀ, ਮੈਂ ਫੇਰ ਆਉਂਗੀ ਪਤਾ ਲੈਣ, ਤੇ ਕਵਲ ਜਿੱਦਣ ਆਊ ਮੈਂ ਉਦਣ ਵੀ ਆਉਂਗੀ।
ਚੰਗਾ। ਚੰਗਾ।
ਹਾਏ ਹਾਏ, ਚਾਹ ਦੀ ਤੇ ਸਮੈਲ ਹੀ ਬੜੀ ਸੋਹਣੀ ਆਉਂਦੀ ਆ, ਇਹਨਾਂ ਨੇ ਤੇ ਫੋਕੀ ਸੁਲਾ ਵੀ ਨਹੀਂ ਮਾਰੀ। ਮੇਰੇ ਨਾਲ ਤੇ ਉਹ ਹੋਈ ਆ ਕੀ ਕਹਿੰਦੇ ਹੁੰਦੇ, ਘਰੋਂ ਜਾਈਏ ਖਾ ਕੇ ਤੇ ਅੱਗੋਂ ਮਿਲਣ ਪਕਾ ਕੇ, ਘਰੋਂ ਜਾਈਏ ਭੁੱਖੇ ਤੇ ਅੱਗੋਂ ਕੋਈ ਨਾ ਪੁੱਛੇ, ਉਹ ਗੱਲ ਅੱਜ ਮੇਰੇ ਨਾਲ ਹੋ ਗਈ ਆ।
ਹਾਏ, ਮੈਂ ਤਾਂ ਘਰੋਂ ਨਹੀਂ ਪੀ ਕੇ ਆਈ ਚਾਹ।
ਆਂਟੀ ਜੀ, ਚਾਹ ਬਣੀ ਸੀ।
ਹਾਂ ਪੁੱਤ। ਹਾਏ, ਚਾਹ ਨਹੀਂ ਮੈਂ ਪੀਣੀ, ਚਾਹ ਤੇ ਮੈਂ ਹੁਣੇ ਪੀ ਕੇ ਆਈ ਆ।
ਕੋਈ ਗੱਲ ਨਹੀਂ, ਬਣਾਈ ਜੇ ਹੁਣ, ਆਜੋ ਪੀ ਲਓ।
ਚੱਲ ਜੇ ਤੂੰ ਆਨੀ ਆ ਤੇ ਲੈ ਮੈਂ ਘੁੱਟ ਪੀ ਲੈਣੀ, ਫਿਰ ਤੂੰ ਗੁੱਸਾ ਕਰੇਂਗੀ ਵੀ ਪੀ ਕੇ ਨਹੀਂ ਗਈ ਆਂਟੀ।
ਚਲੋ ਕੋਈ ਨਹੀਂ ਆਂਟੀ, ਮੈਂ ਚਾਹ ਬਣਾਈ, ਪੀ ਲਓ। ਬਹਿ ਜਾਓ ਆਂਟੀ।
ਲਿਆ ਪੁੱਤ, ਜੇ ਤੂੰ ਆਨੀ ਪੀ ਲੈਣੀ ਘੁੱਟ। ਜਾਂ ਅੱਗੇ ਸਮੈਲ ਮੈਨੂੰ ਬੜੀ ਸੋਹਣੀ ਆਉਣ ਡਈ ਸੀ ਚਾਹ ਦੀ। ਚੱਲ ਫੇਰ ਗੁੱਸਾ ਕਰੇਂਗੀ, ਮੈਂ ਪੀ ਲਵਾਂ ਘੁੱਟ। ਇੱਥੇ ਬਹਿ, ਇੱਥੇ ਬਹਿ ਮੇਰੇ ਲਾਗੇ ਘੁੱਟ, ਇੱਥੇ ਬਹਿ ਕਰ ਲਾਗੇ।
ਤੁਸੀਂ ਅੱਗੇ ਵੀ ਦੋ ਵਾਰੀ ਆਏ ਤੇ ਪੀ ਕੇ ਨਹੀਂ ਗਏ ਚਾਹ।
ਹੋਰ ਫੇਰ ਠੀਕ ਠਾਕ ਆ?
ਹਾਂਜੀ ਆਂਟੀ, ਸਭ ਠੀਕ ਠਾਕ ਆ।
ਵੇਖ ਪੁੱਤ, ਜੇ ਮਾੜੇ ਕਰਮਾਂ ਨੂੰ ਉਹਦੇ ਸੱਟ ਲੱਗ ਹੀ ਗਈ ਆ ਤੇ ਤੂੰ ਮੇਰੀ ਧੀ ਹੁਣ ਧਿਆਨ ਰੱਖੀ ਤੇ ਧੀ ਬਣ ਕੇ ਵਿਖਾਈ। ਭੈਣ ਮੈਨੂੰ ਅੱਗੇ ਆਖਣ ਡਈ ਸੀ ਵੀ ਕਵਲ ਨੂੰ ਫੋਨ ਕੀਤਾ, ਉਹ ਅਜੇ ਤੱਕ ਨਹੀਂ ਬੌੜੀ। ਤੂੰ ਹੁਣ ਉਹਨੇ ਜੇ ਪਿੱਠ ਦੇ ਹੀ ਦਿੱਤੀ ਆ ਤੇ ਤੂੰ ਹੁਣ ਧੀ ਬਣ ਕੇ ਵਿਖਾਈ ਮੇਰਾ ਪੁੱਤ, ਚੰਗਾ।
ਨਹੀਂ ਆਂਟੀ ਜੀ, ਇਦਾਂ ਦੀ ਕੋਈ ਗੱਲ ਨਹੀਂ ਆ। ਦੀਦੀ ਆਉਣਗੇ, ਦੀਦੀ ਨੂੰ ਫੋਨ ਕੀਤਾ ਸੀ ਤੇ ਕਹਿੰਦੇ ਸੀ ਅੱਜ ਭਲਕੇ ਮੈਂ ਆਉਂਗੀ, ਉਹਨਾਂ ਨੂੰ ਸ਼ਾਇਦ ਕੋਈ ਕੰਮ ਪੈ ਗਿਆ ਵਾ। ਤੇ ਰਹੀ ਗੱਲ ਮੇਰੀ, ਮੈਂ ਪਿੱਠ ਕਿਉਂ ਦੇਣੀ ਇਹਨਾਂ ਨੂੰ? ਇਹ ਵੀ ਤਾਂ ਮੇਰੀ ਮਾਂ ਹੀ ਆ। ਫਿਰ ਕੀ ਹੋਇਆ ਜੇ ਸੱਟ ਲੱਗ ਹੀ ਗਈ ਆ, ਇਹਨਾਂ ਨੂੰ ਲੱਗੀ ਆ, ਜੇ ਕੱਲ ਮੈਨੂੰ ਅ, ਲੱਗਦੀ ਤੇ ਮੈਨੂੰ ਕੌਣ ਫਿਰ ਸਾਂਭਦਾ? ਉਹ ਨਹੀਂ ਕੋਈ ਗੱਲ ਹੈਗੀ।
ਆਹੋ, ਨਹੀਂ ਮੈਂ ਤਾਂਹੀਓ ਤਾਂ ਤੈਨੂੰ ਸਮਝਾਉਂਦੀ ਆ। ਅਸਲੀ ਮਾਵਾਂ ਤੇ ਇਹੀ ਹੁੰਦੀਆਂ ਵਾ, ਆਪਣੀਆਂ ਮਾਵਾਂ ਤੇ ਹੀ ਛੱਡ ਆਉਂਦੇ ਜਿਹੜੀਆਂ ਜਨਮ ਦਿੰਦੀਆਂ, ਸੱਸਾਂ ਹੀ ਅਸਲੀ ਮਾਵਾਂ ਹੁੰਦੀਆਂ ਮੇਰੇ ਪੁੱਤ। ਤੇ ਤੂੰ ਇੰਝ ਕਰੀ ਵੀ ਪਿੱਠ ਨਾ ਦਈਂ, ਸਾਂਭ ਪੂਰੀ ਕਰੀ। ਤੇ ਕਵਲ ਆਊਗੀ ਤੇ ਮੈਨੂੰ ਦੱਸੀ ਮਾੜਾ ਜਿਹਾ, ਉਹ ਕਿਹੜੀ ਗੱਲੋਂ ਨਹੀਂ ਆਈ, ਗੁੱਸੇ ਕਿਉਂ ਹੋ ਗਈ? ਚੱਲ।
ਤੇ ਆਂਟੀ ਉਹਨਾਂ ਨੂੰ ਕੋਈ ਗੁੱਸਾ ਨਹੀਂ ਹੋ, ਮੈਂ ਫੋਨ ਕੀਤਾ ਸੀ ਤੇ ਕਹਿੰਦੇ ਸੀ ਮੈਂ ਇੱਕ ਦੋ ਦਿਨ ਤੱਕ ਆਉਂਗੀ।
ਅੱਛਾ।
ਹਾਂਜੀ, ਪੀ ਲਓ ਚਾਹ ਤੁਸੀਂ ਫਿਰ।
ਆਹ ਆਹੋ, ਚਾਹ ਬਸ ਪੀ ਲਈ ਮੈਂ।
ਹਾਂਜੀ।
ਲੈ ਕੱਪ ਲੈ ਜਾ। ਚੰਗਾ ਫੇਰ ਮੈਂ ਜਾਨੀ ਆ।
ਕਿੱਡੀ ਚਲਾਕ ਹੈਂ, ਇਹ ਦੋ ਮੂੰਹੀ ਆ ਬੁੱਢੀ, ਮੈਨੂੰ ਕੁਛ ਤੇ ਉਹਨੂੰ ਕੁਛ ਆਖ ਜਾਂਦੀ ਆ। ਇਹ ਤਾਂ ਘਰ 'ਚ ਲੜਾਈ ਪਾਉਣ ਵਾਲੀ ਆ ਕਿਤੇ।
ਚੰਗਾ ਭੈਣ ਜੀ, ਹੁਣ ਮੈਂ ਜਾਨੀ ਆ। ਤੇ ਹੁਣ ਰੱਬ ਰੱਬ ਕਰਿਆ ਕਰ, ਐਸ ਉਮਰੇ ਤੇ ਹੁਣ ਰੱਬ ਦਾ ਨਾਂ ਹੀ ਆ ਜਿੰਨਾ ਲਿਆ ਜਾਵੇ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਆਦਿ ਨਿਰੰਜਨ ਹੋਇ ਗੁਰੂ ਨਾਨਕ ਤੇਰੀ ਮੂਰਤ ਹੈ ਜਗ ਆਇਓ। ਲੋਕ ਸੁਣਿਓ ਪਰਲੋਕ ਸੁਣਿਓ ਪਿਤ ਲੋਕ ਸੁਣਾਇਓ। ਸਭ ਦਰਸ਼ਨ ਪਾਇਓ ਸੰਗਤ ਪਾਰ ਉਤਾਰਨ ਕੋ ਗੁਰੂ ਨਾਨਕ ਸਾਹਿਬ ਪੰਥ ਚਲਾਇਓ। ਵਾਹਿਗੁਰੂ ਨਾਨਕ ਸਾਹਿਬ ਜੀ ਧਾਰ ਕੇ ਮੂਰਤ ਹੈ ਜਗ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੰਮੀ, ਭੈਣ ਦੇ ਕੰਮ ਵੇਖ ਲਾ, ਤੈਨੂੰ ਸੱਟ ਲੱਗੀ ਆ, ਤੇਰਾ ਪਤਾ ਲੈਣ ਆਈ ਆ। ਦੱਸਿਆ ਵੀ ਇਹਨੇ ਫੋਨ ਕਰਕੇ ਸੋਨੀਆ ਨੇ ਵੀ ਮੰਮੀ ਨੂੰ ਸੱਟ ਲੱਗੀ ਆ ਤੇ ਆ ਕੇ ਪਤਾ ਲੈ ਜਾਓ, ਤੇ ਗਾੜੀਆਂ ਮੂੰਹ ਫੁਲਾ ਕੇ ਬੈਠੀ ਆ, ਵੀਰ ਨੇ ਮੈਨੂੰ ਫੋਨ ਨਹੀਂ ਕੀਤਾ। ਦੱਸ ਭੈਣਾਂ ਨੂੰ ਪਤਾ ਲੱਗੇ ਵੀ ਜਾਂ ਮਾਂ ਨੂੰ ਵੀ ਸੱਟ ਲੱਗੀ ਆ ਤੇ ਰਹਿੰਦੀਆਂ ਪਤਾ ਲੈਣ ਖਣੋ। ਤੇ ਜਿਹਨੂੰ ਤੂੰ ਵੇਖ ਲਾ ਮਾੜਾ ਮਾੜਾ ਕਹਿੰਦੀ ਸੀ, ਉਹ ਤੈਨੂੰ ਸਾਂਭਣ ਨਹੀਂ ਨਾ ਹੁਣ ਵੇਖ ਲਾ, ਉਹ ਸਾਂਭਣ ਡਈ ਆ ਨਾ।
ਸਾਂਭਣ ਤੇ ਉਹੀ ਡਈ ਆ ਹੁਣ। ਹੁਣ ਕੀ ਕਰਾਂ, ਤੂੰ ਵੀ ਮਾੜਾ ਕੀਤਾ, ਤੂੰ ਜਾ ਕੇ ਉਹਦੇ ਸਹੁਰੇ ਬੋਲ ਕੇ ਆਇਆ ਤੇ ਕੀ ਉਹਦਾ ਸ਼ਰੀਕਾ ਬਰਾਦਰੀ ਆਂਦਾ ਹੋਊਗਾ, ਉਹਦਾ ਭਰਾ ਆਇਆ ਇੰਨਾ ਬੋਲ ਕੇ ਗਿਆ। ਉਹਨੂੰ ਵੀ ਇਸ ਗੱਲ ਦਾ ਗੁੱਸਾ ਵੀ ਭਰਾ ਮੇਰਾ ਆਇਆ ਤੇ ਇੰਨਾ ਬੋਲ ਕੇ ਗਿਆ ਹੈ।
ਮੰਮੀ, ਮੈਂ ਬੋਲਿਆ, ਮੈਂ ਕਿਸ ਗੱਲ ਤੋਂ ਬੋਲਿਆ? ਤੈਨੂੰ ਨੀ ਲੱਗਦਾ ਭੈਣ ਨੇ ਗਲਤ ਕੀਤਾ ਸੀ? ਮੰਮੀ, ਮੈਨੂੰ ਲੱਗਦਾ ਵੀ ਮੈਂ ਜਿੱਥੇ ਦਾ ਕੀਤਾ ਨਾ ਸਹੀ ਕੀਤਾ, ਮੈਨੂੰ ਗਲਤ ਨਹੀਂ ਲੱਗਦਾ।
ਤੈਨੂੰ ਤੇ ਸਹੀ ਲੱਗਦਾ, ਉਹਨੂੰ ਗਲਤ ਲੱਗਾ ਨਾ। ਤੂੰ ਜਦੋਂ ਬੋਲਿਆ ਜਾ ਕੇ, ਇੰਨਾ ਤੈਨੂੰ ਬੋਲਣਾ ਨਹੀਂ ਚਾਹੀਦਾ ਸੀਗਾ। ਉਹ ਵੇਖ ਲਾ, ਧੀਆਂ ਤੇ ਫੇਰ ਵੀ ਪੇਕਿਆਂ ਦਾ ਇੱਜ਼ਤ ਬਣਾਉਂਦੀਆਂ ਆ, ਜਿਵੇਂ ਮਰਜ਼ੀ ਹੋਵੇ, ਆਖਦੇ ਸਾਡੇ ਪੇਕੇ ਇਸ ਤਰ੍ਹਾਂ, ਸਾਡੇ ਪੇਕੇ ਇਸ ਤਰ੍ਹਾਂ, ਤੇ ਉਹਨੂੰ ਇਸ ਗੱਲ ਦਾ ਗੁੱਸਾ ਲੱਗਾ, ਹੋਰ ਗੱਲ ਕੋਈ ਨਹੀਂ।
ਵੇਖ ਲਾ ਮੰਮੀ, ਅਜੇ ਵੀ ਤੂੰ ਭੈਣ ਦਾ ਹੀ ਪੱਖ ਪੂਰਨ ਡਈ ਆ, ਜਿਹਨੇ ਇੰਨਾ ਕੋ ਇੱਥੇ ਵਧੀਕੀਆਂ ਕੀਤੀਆਂ ਆ ਕੇ ਸੋਨੀਆ ਨਾਲ।
ਨਹੀਂ, ਪੱਖ ਮੈਂ ਕੀ ਪੂਰਨਾ ਆ, ਚੱਲ ਅੱਜ ਗਲਤੀ ਉਹਦੀ ਵੀ, ਚੱਲ ਮੇਰਾ ਪਤਾ ਲੈਣ ਨਹੀਂ ਆਈ, ਇਹਨਾਂ ਦੱਸਿਆ ਵੀ ਸਾਰਿਆਂ ਨੇ ਵੀ ਮਾਂ ਤੇਰੀ ਡਿੱਗ ਪਈ ਆ, ਮੈਂ ਵੀ ਫੋਨ ਕੀਤਾ, ਨਹੀਂ ਪਤਾ ਲੈਣ, ਪਰ ਗਲਤੀ ਉਹਦੀ ਆ ਤੇ ਉਹ ਗਲਤੀ ਹੁਣ ਤੇਰੇ 'ਚ ਕੱਢੀ ਜਾਂਦੀ। ਮੇਰੇ ਭਰਾ ਨੇ ਮੈਨੂੰ ਫੋਨ ਨਹੀਂ ਕੀਤਾ ਇੱਕ ਵਾਰੀ ਵੀ।
ਚੱਲ ਮੰਮੀ, ਮੇਰੇ ਨਾਲ ਨਹੀਂ ਬੋਲਣਾ ਸੀ ਜਾਂ ਸੋਨੀਆ ਨਾਲ ਨਹੀਂ ਬੋਲਣਾ ਸੀ, ਤੇਰਾ ਪਤਾ ਕਮ ਸੇ ਕਮ ਆ ਕੇ ਲੈ ਜਾਂਦੀ ਵੀ ਮੇਰੀ ਮਾਂ ਨੂੰ ਸੱਟ ਲੱਗੀ ਆ।
ਹੁਣ ਦੱਸ, ਹੈ ਗਲਤੀ ਇਹਦੇ ਵਿੱਚ ਉਹਦੀ ਕਿ ਨਹੀਂ?
ਆਹੋ
ਦੱਸਣ ਦੇ ਬਾਵਜੂਦ ਵੀ ਬੰਦਾ ਨਾ ਆਵੇ ਤੇ ਫਿਰ ਕੀ ਕਰੂੰਗਾ?
ਆਹ ਹੈ ਤੇ ਇਸ ਤਰ੍ਹਾਂ ਹੀ, ਉਹ ਆਂਹਦੀ ਮੇਰਾ ਭਰਾ ਫੋਨ ਕਰੂਗਾ ਤੇ ਫੇਰ ਆਵਾਂ, ਤੇ ਦੁੱਖ ਮੈਨੂੰ ਬੜਾ ਇੱਥੇ ਆ।
ਜੇ ਤੂੰ ਆਪਣੇ ਆਪ ਨੂੰ ਕੋਸੀ ਜਾਂਦੀ ਆ ਵੀ ਮੇਰੀ ਧੀ ਪਤਾ ਨਹੀਂ ਲੈਣ ਆਈ, ਤੂੰ ਆਪਣੀ ਥਾਂ ਰਿੱਝਣ ਡਈ। ਮੈਂ ਨਹੀਂ ਜੇ ਫੋਨ ਕਰਨਾ, ਮੈਂ ਤੁਹਾਨੂੰ ਵੀ ਸਿੱਧਾ ਦੱਸ ਦਿੰਦਾ ਵੀ ਮੈਂ ਨਹੀਂ ਜੇ ਫੋਨ ਕਰਨਾ। ਜੇ ਉਹਦੀ ਮਰਜ਼ੀ ਆ ਆਵੇ, ਨਹੀਂ ਮਰਜ਼ੀ ਤਾਂ ਨਾ ਆਵੇ, ਠੀਕ ਆ? ਮੈਂ ਨਹੀਂ ਜੇ ਪਰ ਫੋਨ ਕਰਨਾ, ਠੀਕ ਆ?
ਨਹੀਂ ਚੱਲ ਇੱਕ ਵਾਰੀ ਫੋਨ ਕਰ ਲਾ ਫੇਰ ਵੀ ਤੂੰ।
ਨਹੀਂ ਮੰਮੀ, ਮੈਂ ਨਹੀਂ ਫੋਨ ਕਰਨਾ।
ਚੱਲ ਭੈਣ ਭਰਾਵਾਂ ਨੂੰ ਕੀ ਆਂਦੇ, ਨਹੁੰਆਂ ਨਾਲ ਮਾਸ ਨਹੀਂ ਵੱਖ ਹੁੰਦੇ, ਭੈਣ ਭਰਾਵਾਂ ਦੇ ਇਸ ਤਰ੍ਹਾਂ ਗੁੱਸੇ ਨਾਰਾਜ਼ਗੀ ਹੁੰਦਾ। ਤੇ ਤੂੰ ਕੋਈ ਨਹੀਂ ਇੱਕ ਵਾਰੀ ਫੋਨ ਕਰ ਲਾ, ਤੇਰੇ ਫੋਨ ਤੇ ਆ ਜਾਣਾ ਉਹਨੇ। ਗੁੱਸੇ ਤੇਰੇ ਨਾਲ ਹੀ ਆ, ਮੇਰੇ ਨਾਲ ਨਹੀਂ, ਉਹਦੇ ਨਾਲ ਨਹੀਂ, ਭਾਬੀ ਨਾਲ ਨਹੀਂ, ਆਪਣੀ ਨਾਲ।
ਚਲੋ ਮੰਮੀ, ਜੇ ਮੇਰੇ ਨਾਲ ਗੁੱਸੇ ਆ ਨਾ, ਚੱਲ ਤੇਰਾ ਆ ਕੇ ਪਤਾ ਲੱਗ ਗਿਆ ਤੇ ਮੈਂ ਨਹੀਂ ਫੋਨ ਕਰਨਾ, ਠੀਕ ਆ? ਉਹਨੇ ਕਿਹਾ ਆ ਕੇ ਤੇ ਪਤਾ ਲੈ ਜੇ, ਚੰਗੀ ਗੱਲ ਆ, ਨਹੀਂ ਤਾਂ ਉਹਦੀ ਮਰਜ਼ੀ ਆ।